ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala ਜੀ। Mansa ਖੜਿਆਂ Dera ਬਾਬਾ Bhai Gurdas ਜੀ ਉਦਾਸੀਨ। ਪਹਿਲਾਂ ਲੋਕੇਸ਼ਨ ਸਮਝ ਲਓ ਜੀ। ਇੱਧਰ ਰੋਡ ਆ ਗਿਆ ਜਿਹੜਾ Mansa ਕੈਂਚੀਆਂ ਤੋਂ ਸਰਸੇ ਨੂੰ ਜਾਂਦਾ। ਤਿੰਨ ਕੋਣੀ ਲੰਘ ਕੇ ਇੱਕ ਪੁਲ ਆਉਂਦਾ, ਉਹ ਪੁਲ ਚੜ੍ਹ ਕੇ ਉੱਤਰ ਕੇ ਸੜਕ ਆਉਂਦੀ ਹੈ ਜੀ। ਇੱਥੇ ਆ Dera ਬਾਬਾ Bhai Gurdas ਜੀ। ਤੇ ਆਜੋ ਆਪਾਂ ਅੰਦਰ ਚੱਲਦੇ ਆਂ, ਤੁਹਾਨੂੰ ਦਿਖਾਉਣੇ ਆ। ਇਹ ਹੈ ਜੀ Dera ਬਾਬਾ Bhai Gurdas Mansa. ਬਹੁਤ ਵੱਡਾ Dera ਹੈ ਜੀ। ਇੱਥੇ ਇੱਕ ਕੁੰਡ ਬਣਿਆ ਹੋਇਆ ਜੀ। ਤੁਹਾਡਾ ਬੱਚਾ ਬੋਲਦਾ ਨਹੀਂ, ਲੇਟ ਬੋਲਣ ਲੱਗਦੇ ਕਈ ਬੱਚੇ, ਜਾਂ ਤੋਤਲਾ ਬੋਲਦਾ, ਤਾਂ ਤੁਸੀਂ ਇਹ ਇੱਥੇ ਆ ਕੇ ਅੱਜ ਤੁਹਾਨੂੰ ਕੁੰਡ ਦਿਖਾਉਣਾ। ਉਸ ਕੁੰਡ ਦੇ ਵਿੱਚੋਂ ਪਾਣੀ ਪਿਲਾਉਣਾ ਬੱਚੇ ਨੂੰ, ਤੇ ਨਾਲ ਵੀ ਲਿਜਾ ਸਕਦੇ ਹੋ ਬੋਤਲ ਭਰ ਕੇ। ਸੁੱਖ ਸੁੱਖਣੀ ਹੈ ਤੋਤਾ, ਜਿਹੜੇ ਖੇਡਣ ਵਾਲੇ ਪਲਾਸਟਿਕ ਦੇ ਤੋਤੇ ਮਿਲਦੇ ਆ ਨਾ, ਉਹ ਤੋਤੇ ਦੀ ਸੁੱਖ ਸੁੱਖਣੀ ਹੈ ਵੀ ਜਦੋਂ ਸਾਡਾ ਬੱਚਾ ਤੋਤੇ ਵਾਂਗੂ ਬੋਲਣ ਲੱਗ ਗਿਆ ਤਾਂ ਅਸੀਂ ਇੱਥੇ ਤੋਤਾ ਚੜਾ ਕੇ ਜਾਵਾਂਗੇ। ਜ਼ਿਆਦਾਤਰ ਲੋਕ ਐਤਵਾਰ ਨੂੰ ਬਹੁਤ ਜ਼ਿਆਦਾ ਆਉਂਦੇ ਆ ਜੀ। ਆਹ ਜਿਹੜਾ ਬਣਦਾ ਰੁੱਖ ਦੇਖ ਰਹੇ ਹੋ ਜੀ, ਇਹ ਉਸ ਟਾਈਮ ਦਾ, ਬਾਬਾ ਜੀ ਵੇਲੇ ਦਾ, ਸਦੀਆਂ ਪੁਰਾਣਾ ਇਹ ਰੁੱਖ ਹੈ। ਆਹ ਉਹ ਅੰਮ੍ਰਿਤ ਕੁੰਡ ਹੈ ਜੀ। ਇਹਦੇ ਵਿੱਚੋਂ ਇਸ ਗੜਬੀ ਦੇ ਨਾਲ, ਓਕ ਨਾਲ ਬੱਚੇ ਨੂੰ ਪਾਣੀ ਪਿਲਾਓ। ਤਿੰਨ ਵਾਰੀ, ਤਿੰਨ ਐਤਵਾਰ ਕਹਿੰਦੇ ਆਓ, ਤੁਹਾਡਾ ਬੱਚਾ ਤੋਤੇ ਵਾਂਗੂ ਬੋਲਣ ਲੱਗ ਜਾਊਗਾ, ਜਿਵੇਂ ਤੋਤਾ ਬੋਲਦਾ ਹੁੰਦਾ। ਕਈ ਬੱਚੇ ਤੋਤਲਾ ਬੋਲਦੇ, ਉਹ ਵੀ ਬਿਲਕੁਲ ਠੀਕ ਹੋ ਜਾਂਦੇ ਆ ਜੀ। ਮੈਂ ਅਸੀਂ ਆਪ ਖੁਦ, ਮੇਰਾ ਭਤੀਜਾ ਲੇਟ ਬੋਲਣ ਲੱਗਿਆ, ਉਹਨੂੰ ਵੀ ਅਸੀਂ ਇੱਥੋਂ ਪਾਣੀ ਪਿਲਾਇਆ ਮੈਂ ਤਾਂ ਤਿੰਨ ਵਾਰੀ, ਤਿੰਨ ਐਤਵਾਰ, ਤੇ ਉਹ ਬਹੁਤ ਵਧੀਆ ਬੋਲਣ ਲੱਗ ਗਿਆ ਜੀ। ਆਹ ਦੇਖੋ ਤੋਤਿਆਂ ਦੇ ਢੇਰ ਲੱਗੇ ਹੋਏ। ਜਿਨ੍ਹਾਂ ਦੇ ਬੱਚੇ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਆ, ਉਹ ਇੱਥੇ ਫਿਰ ਤੋਤੇ ਚੜਾ ਕੇ ਜਾਂਦੇ ਆ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ। ਪੁੰਨ ਦਾ ਕੰਮ ਹੈ। ਮੰਨ ਲਓ ਕਿਸੇ ਦਾ ਬੱਚਾ ਨਹੀਂ ਬੋਲਦਾ ਤਾਂ ਮਾਂ ਪਿਓ ਨੂੰ ਬੜੀ ਟੈਨਸ਼ਨ ਹੁੰਦੀ ਹੈ, ਠੀਕ ਹੈ ਜੀ, ਵੀ ਪਤਾ ਨਹੀਂ ਕਦੋਂ ਬੋਲਣ ਲੱਗੂ, ਬੋਲਣ ਕੀ ਪਤਾ ਲੱਗੂ ਨਾ ਲੱਗੂ। ਇਹ ਗੱਲ ਦੀ ਔਲਾਦ ਪ੍ਰਤੀ ਮਾਪਿਆਂ ਨੂੰ ਬਹੁਤ ਚਿੰਤਾ ਹੁੰਦੀ ਹੈ। ਜੇ ਕੋਈ ਤੋਤਲਾ ਬੋਲਦਾ ਤਾਂ ਉਹਦਾ ਵੀ ਬੜਾ ਫਿਕਰ ਹੁੰਦਾ ਵੀ ਪਤਾ ਨਹੀਂ ਇਹ ਕਦੋਂ ਸਹੀ ਬੋਲਣ ਲੱਗੂ। ਤੇ ਇਹ Dera ਬਾਬਾ Bhai Gurdas, ਤੁਸੀਂ Mansa ਪੁਲ ਉੱਤਰ ਕੇ ਜਿਹਨੂੰ ਮਰਜ਼ੀ ਪੁੱਛ ਲਿਓ ਜੀ, ਤੇ ਤੁਹਾਨੂੰ ਐਡਰੈਸ ਦੇਣਗੇ। ਲੰਗਰ ਚੱਲਦਾ, ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਤੁਹਾਨੂੰ ਮੈਂ ਉਹ ਵੀ ਦਿਖਾਊਂਗਾ। ਇਹ ਉਹ ਕੁੰਡ ਹੈ, ਇੱਥੋਂ ਤੁਸੀਂ ਆਹ ਜਿਹੜੀ ਗੜਬੀ ਪਈ ਹੈ ਇਹਦੇ ਨਾਲ ਪਾਣੀ ਪਿਲਾਓ ਤੇ ਐਤਵਾਰ ਨੂੰ ਆਉਣਾ, ਤਿੰਨ ਐਤਵਾਰ ਆਓ, ਬੱਚਾ ਤੁਹਾਡਾ ਤੋਤੇ ਵਾਂਗੂ ਬੋਲਣ ਲੱਗੂ, ਬਿਲਕੁਲ ਤੋਤੇ ਵਾਂਗੂ। ਠੀਕ ਹੈ ਜੀ। ਤੇ ਪਾਣੀ ਤੁਸੀਂ ਨਾਲ ਵੀ ਲੈ ਜਾਓ, ਘਰੇ ਵੀ ਬੱਚੇ ਨੂੰ ਪਿਲਾਉਂਦੇ ਰਹੋ, ਤੇ ਐਤਵਾਰ ਨੂੰ ਇੱਥੇ ਆਉਣਾ।
ਕੋਈ ਇੱਥੇ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ, ਕੋਈ ਐਦਾਂ ਨਹੀਂ ਵੀ ਮੱਥਾ ਟੇਕੋ ਜੀ, ਆਹ ਦਿਓ, ਆਹ ਕਰੋ, ਕੁਛ ਨਹੀਂ। ਸਿਰਫ ਤੁਸੀਂ ਗੁਰੂ ਸਾਹਿਬ ਦੇ ਬਚਨ ਹੋਏ ਆ ਭਾਈ ਬਾਬਾ Bhai Gurdas ਜੀ ਦੇ, ਤੇ ਸਿਰਫ ਤੁਸੀਂ ਇਹ ਪਲਾਸਟਿਕ ਦਾ ਜਿਹੜਾ ਰਬੜ ਦਾ ਤੋਤਾ ਇਹ ਚੜਾਉਣਾ ਬਸ। ਤੇ ਇੱਧਰ ਮੈਂ ਤੁਹਾਨੂੰ ਦੂਰੋਂ ਦੂਰੋਂ ਸੰਗਤ ਆਈ ਹੈ, ਮੈਂ ਉੱਧਰ ਕੋਸ਼ਿਸ਼ ਕਰੂੰ। ਆਹ ਬਾਣਾ ਜਿਹੜਾ ਸਦੀਆਂ, ਬਾਬਾ ਜੀ ਕਹਿੰਦੇ ਸਦੀਆਂ ਸਾਲ ਪੁਰਾਣਾ, ਉਸ ਟਾਈਮ ਦਾ ਇਹ ਬਾਣਾ ਹੈ, ਤੇ ਬਣ ਦੇ ਨਾਲ ਹੀ ਤੋਤਾ ਤੁਸੀਂ ਬੰਨਣਾ। ਆਹ ਦੇਖੋ ਕਿੰਨੇ ਤੋਤੇ ਹੀ ਤੋਤੇ, ਤੋਤੇ ਤੋਤੇ ਹਨਾ। ਤੇ ਆਜੋ ਆਪਾਂ ਸੰਗਤ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਵੀ ਬਾਈ ਆਏ, ਕਿੱਥੋਂ ਆਏ ਬਾਈ ਤੁਸੀਂ?
ਵੀਰ ਜੀ, ਗੁਰਦਾਸਪੁਰ ਤੋਂ ਆਏ।
ਗੁਰਦਾਸਪੁਰ ਤੋਂ।
ਹਾਂਜੀ।
ਇੰਨੀ ਦੂਰੋਂ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਅਸੀਂ ਵੀਡੀਓ 'ਚ ਦੇਖਿਆ ਸੀਗਾ, ਬੇਟੀ ਸੀਗੀ ਸਾਡੀ ਛੇ ਸਾਲ ਦੀ ਤੇ ਉਹ ਅਜੇ ਤੱਕ ਪੂਰਾ ਨਹੀਂ ਬੋਲਦੀ ਕਲੀਅਰ।
ਅੱਛਾ, ਇਹ ਬੇਟੀ ਹੈ ਜੀ?
ਹਾਂਜੀ।
ਅੱਛਾ ਅੱਛਾ, ਉਹ ਬੇਟੀ ਆ ਤੇ Totla ਬੋਲਦੀ ਆ।
ਹਾਂਜੀ ਹਾਂਜੀ, ਬਹੁਤ Totla ਬੋਲਦੀ।
ਅੱਛਾ, ਪਹਿਲੀ ਵਾਰੀ ਆਏ ਹੋ ਜੀ?
ਹਾਂਜੀ, ਪਹਿਲੀ ਵਾਰੀ ਆਏ ਜੀ। ਸਾਨੂੰ ਪੂਰੀ ਨੌਲੇਜ ਨਹੀਂ ਸੀਗੀ ਕਿ ਆਉਣਾ ਕਿਸ ਤਰ੍ਹਾਂ, ਮਤਲਬ ਕਿ ਹਰ ਐਤਵਾਰ ਆਉਣਾ ਜਾਂ।
ਠੀਕ ਹੈ ਜੀ। ਹਾਂਜੀ, ਤਿੰਨ ਐਤਵਾਰ ਆਉਣਾ ਜੀ। ਉਹ ਜਲਕੁੰਡ ਉੱਥੋਂ ਪਾਣੀ ਪਿਲਾਓ ਬੱਚੇ ਨੂੰ, ਤੇ ਬੋਤਲ ਭਰ ਕੇ ਨਾਲ ਵੀ ਲੈ ਜਾਓ, ਘਰੇ ਵੀ ਪਿਲਾਓ। ਸਾਡਾ ਆਪਦਾ ਵੀ ਪਰਤਾਇਆ ਹੋਇਆ ਜੀ, ਬੱਚਾ ਤੁਹਾਡਾ ਤੋਤੇ ਵਾਂਗੂ ਬੋਲੂਗਾ।
ਠੀਕ ਹੈ।
ਹਾਂਜੀ, ਤੋਤੇ ਦੀ ਸੁੱਕਣਾ ਸੁੱਕਣੀ ਵੀ ਤੋਤਾ ਚੜਾ ਕੇ ਜਾਈਏ।
ਤੋਤਾ ਅਸੀਂ ਬਾਅਦ ਵਿੱਚ ਚੜਾਉਣਾ?
ਹਾਂਜੀ, ਬਾਅਦ ਤੇ ਜਦੋਂ ਤੁਹਾਡਾ ਬੱਚਾ ਤੋਤੇ ਵਾਂਗੂ ਬੋਲਣ ਲੱਗ ਗਿਆ ਉਦੋਂ ਤੋਤਾ ਚੜਾਉਣਾ ਜੀ।
ਠੀਕ ਹੈ।
ਠੀਕ ਹੈ ਜੀ, ਧੰਨਵਾਦ ਜੀ। ਜੀ ਤੁਸੀਂ ਕਿੱਥੋਂ ਆਏ ਜੀ?
ਰਾੜਾ ਸਾਹਿਬ ਤੋਂ ਜੀ।
ਰਾੜਾ ਸਾਹਿਬ ਤੋਂ।
ਹਾਂਜੀ ਹਾਂ।
ਕਿਹੜਾ ਬੱਚਾ ਘੱਟ ਬੋਲਦਾ?
ਆਹ ਬੱਚਾ ਜੀ ਥੋੜ੍ਹਾ ਘੱਟ ਬੋਲਦਾ ਜੀ।
ਘੱਟ ਬੋਲਦਾ। ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਹਾਂਜੀ ਹਾਂ। ਸਾਨੂੰ ਵੀ ਅਸੀਂ ਵੀਡੀਓ ਦੇਖੀ ਸੀ ਇੰਸਟਾਗ੍ਰਾਮ 'ਤੇ।
ਅੱਛਾ, ਪਹਿਲੀ ਵਾਰੀ ਆਏ ਹੋ?
ਹਾਂਜੀ ਹਾਂ, ਪਹਿਲੀ ਵਾਰੀ ਆਏ ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ।
ਆ ਸੁੱਖ ਲਓ ਜੀ, ਸੁੱਖ ਤੇ ਪਿਲਾ, ਪਾਣੀ ਪਿਲਾ ਦਿਓ। ਤੋਤੇ ਦੀ ਸੁੱਖ ਸੁੱਖ ਲਓ ਵੀ ਤੋਤੇ ਵਾਂਗੂ ਬੋਲਣ ਲੱਗ ਜੇ, ਤੋਤਾ ਚੜਾ ਕੇ ਜਾਈਏ। ਆਹ ਦੇਖੋ ਜੀ, ਆਹ ਗੱਡੀ ਵੀ ਦਿੱਲੀ ਤੋਂ ਆਈ ਆ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ। ਤੁਹਾਨੂੰ ਪਤਾ ਬੱਚਿਆਂ ਤੋਂ ਪਿਆਰਾ ਕੁਛ ਨਹੀਂ ਜੀ। ਛੇਤੀ ਐਂ ਲੱਗਦਾ ਹੁੰਦਾ ਆਪਾਂ ਨੂੰ ਵੀ ਛੇਤੀ ਛੇਤੀ ਆਪਣਾ ਬੱਚਾ ਬੋਲਣ ਲੱਗੇ ਹਨਾ। ਤੇ ਵੀਡੀਓ ਅੱਗੇ ਦੇ ਅੱਗੇ ਸ਼ੇਅਰ ਕਰ ਦਿਓ, ਕਿਸੇ ਦੇ ਕੰਮ ਆ ਜੂਗੀ ਜੀ, ਕਿਸੇ ਦਾ ਬੱਚਾ ਸਹੀ ਬੋਲਣ ਲੱਗ ਜੂ। ਕੋਈ ਵਹਿਮ ਨਹੀਂ, ਭਰਮ ਨਹੀਂ, ਤੇ ਕੋਈ ਤੁਹਾਡਾ ਖਰਚਾ ਨਹੀਂ। ਸ਼ੇਅਰ ਕਰ ਦਿਓ ਜੀ, ਕਿਸੇ ਦੇ ਕੰਮ ਆ ਜੂ। ਧੰਨਵਾਦ ਜੀ।